ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਗੁਰਦੀਪ ਇੰਜੀਨੀਅਰ ਵਰਕਸ ਚੜੈਕ, ਮੋਗੇ ਜ਼ਿਲ੍ਹੇ ਦਾ ਪਿੰਡ ਆ ਚੜੈਕ। ਇੱਥੇ ਆਪਾਂ ਆਏ ਹਾਂ, ਆਪਣਾ ਟਰੈਕਟਰ ਤਿਆਰ ਕਰਵਾਇਆ ਵਾ Mahindra, ਇਹ ਲੈਣ ਆਏ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਦੇ ਤੇ ਹੀ ਖਰਚਾ ਜਿਹੜਾ ਮਤਲਬ ਤਿੰਨ ਕੁ ਤਿੰਨ ਦੇ ਨੇੜਾ ਤਿੰਨ ਲੱਖ।
ਤਿੰਨ ਲੱਖ ਰੁਪਏ। ਮੇਰੇ ਖਿਆਲ ਨਾਲ ਆਪਾਂ ਨੂੰ ਛੇ ਕੁ ਮਹੀਨੇ ਦਾ ਹੋ ਗਿਆ ਹੋਣਾ ਤਿਆਰ ਕਰਦਾ।
ਹਾਂ, ਕਾਫੀ ਟਾਈਮ ਹੋ ਗਿਆ ਕਿਉਂਕਿ ਇਹਦਾ ਕੰਮ ਸਾਰਾ ਹੀ ਹੁੰਦਾ ਸੀ, ਇਹਨਾਂ ਨੇ ਪਹਿਲਾਂ ਕੋਈ ਕਰਵਾਇਆ ਨਹੀਂ ਕੰਮ, ਸਾਰੇ ਇੰਜਨ ਵਗੈਰਾ ਸਾਰਾ ਹੀ ਕੰਮ ਹੁੰਦਾ ਸੀ ਇਹਦਾ, ਤਾਂ ਕਰਕੇ ਜ਼ਿਆਦਾ ਟਾਈਮ ਲੱਗ ਗਿਆ।
ਬਾਈ ਹੁਣਾਂ ਦੀ ਜਿਹੜੀ ਕਲਾਕਾਰੀ ਆ ਉਹ ਇੰਨੀ ਕੁ ਜ਼ਿਆਦਾ ਵਧੀਆ ਕਿ ਮਤਲਬ ਤੁਸੀਂ ਦੇਖ ਸਕਦੇ ਆ ਵੀ ਚੀਜ਼ ਹੈ ਜਿਹੜੀ ਉਹ ਹੀਰਾ ਬਣਾ ਦਿੰਦੇ ਆ, ਤੇ ਇਹਦੀ ਫਿਨਿਸ਼ਿੰਗ ਆ ਜਿਹੜੀ ਤੁਸੀਂ ਦੇਖ ਸਕਦੇ ਹੋ। ਗਿੱਲ ਸਾਹਿਬ ਦੀ ਫੋਟੋ ਵੀ ਲੈ ਲਈ ਇੱਕ।
ਹਾਂਜੀ, ਕੀ ਕਹਿਣਾ ਚਾਹੋਗੇ? ਕੀ ਰਿਵਿਊ ਹੈ ਇਹਦਾ? ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਟਰੈਕਟਰ ਰਿਸੀਵ ਕੀਤਾ ਤੇ?
ਬਹੁਤ ਬਹੁਤ ਵਧੀਆ ਲੱਗੂ ਵੀਰੇ, ਪੂਰਾ ਵਧੀਆ ਕੰਮ ਕੀਤਾ ਬਾਈ ਉਹਨਾਂ ਨੇ।
ਅੱਛਾ।
ਇਹ ਹੁਣ ਗੇੜੇ ਗੂੜੇ ਕੱਢਣ ਨੂੰ ਰੱਖਣਾ ਕਿ ਬਾਹਰ ਮੂੰਹ ਚ ਵਾੜਨਾ?
ਗੇੜੇ ਕੱਢਣ ਨੂੰ ਹੀ, ਵਾਹਣ ਚ ਥੋੜੀ ਵੜਨ, ਜੀ ਨਹੀਂ ਕਰਨਾ ਵਾੜਨ ਨੂੰ।
ਸੈਲਫ ਲਾ ਲਿਓ ਮੜੀ ਨਾਲ, ਮੜੀ ਸੈਲਫ ਲਾ ਲਿਓ ਨਾਲ।
ਆ ਬਾਈ ਆ ਗੁਰਦੀਪ ਸਿੰਘ। ਤੇ ਪੇਂਟ ਵਗੈਰਾ ਜਿਹੜਾ ਉਹ ਸਾਰਾ ਇੱਥੇ ਹੀ ਕੀਤਾ ਜਾਂਦਾ। ਜੋ ਵੀ ਇੱਥੇ ਮਸ਼ੀਨਰੀ ਖੜੀ ਆ, ਤਿਆਰ ਹੋ ਰਿਹਾ ਟਰੈਕਟਰ। ਇੱਧਰ ਕੁਛ ਖੜੇ ਟਰੈਕਟਰ ਜਿਹੜੇ ਤਿਆਰ ਹੋਣ ਲਈ ਆਏ ਹੋਏ ਆ, ਉਹ ਤੁਹਾਨੂੰ ਦਿਖਾ ਦਿਓ। ਇਹ ਉਨਾਹਠ ਗਿਆਰਾਂ ਆ ਗਿਆ। ਟਾਇਰ ਦੂਜੇ ਹੀ ਪਾਏ ਪਏ ਆ ਨਾ ਬਰਫ ਵਾਲੇ।
ਹੂੰ।
ਦੋ ਤਾਂ ਸੁੱਧਰ ਹੀ ਹੋ ਗਏ। ਕਿਹੜਾ ਖਿੱਚ ਕੇ ਲਿਆਂਦਾ ਸੀ ਆਪਾਂ? ਆਹ ਖਿੱਚੇ ਸੀ।
ਇਹ ਆ ਗਿਆ ਹਿੰਦੁਸਤਾਨ ਐਚ ਪੰਜਾਹ, ਇਹ ਵੀ ਤਿਆਰ ਹੋਣ ਲਈ ਆਇਆ ਹੋਇਆ।
ਛੱਬੀ ਹਜ਼ਾਰ ਦੇ ਆਏ ਸੀਗੇ ਆਪਣੇ ਸਣੇ ਰਹਿਮਤ ਤੇ ਸਣੇ ਇਹ।
ਅਰਸ਼ ਕਹਿੰਦਾ ਮੈਂ ਪਾਉਣੇ ਆ ਜੀ।
ਛੱਬੀ ਹਜ਼ਾਰ ਦੇ ਆਏ ਸੀ।
ਆਹ ਟਾਇਰ ਜ਼ਿਆਦਾ ਚੱਲਦੇ ਆ ਨਾ ਇਹਦੇ ਕੋਲ।
ਹੂੰ।
ਆਹ ਮਗਰੋਂ ਆਇਆ।
ਇਹ ਵਰਕਸ਼ਾਪ ਆ, ਹਿਸਾਬ ਕਿਤਾਬ ਹੋ ਰਿਹਾ ਸਾਰਾ ਟਰੈਕਟਰ ਦਾ, ਕੀ ਖਰਚਾ ਆਇਆ।
ਅੱਠ ਟਾਇਰ ਹੈ ਨਾ। ਅੱਠ ਟਾਇਰ।
ਠੀਕ ਸੀਗਾ, ਇਸ ਦਾ ਵਧੀਆ।
ਉਹ ਬੈਰਿੰਗ ਬੂਰਿੰਗ ਸਾਰੇ ਪਾਉਣੇ ਪੈ ਗਏ ਸੀ, ਪਾਣੀ ਰਲਿਆ ਵਾ ਸੀਗਾ ਇਲੈਕਟ੍ਰਿਕ ਦੇ ਵਿੱਚ।
ਸਮਾਨ ਕਹਿੰਦੇ ਬੜਾ।
ਹੁਣ ਟਰੈਕਟਰ ਦੀ ਟਰਾਈ ਲਾਈਨ ਚੱਲੇ ਆ ਤੇ ਇਹ ਤੋਂ ਬਾਅਦ ਫਾਈਨਲ ਆ ਸਾਰਾ ਕੁਝ, ਫਿਰ ਚੱਲਦੇ ਆ ਘਰ ਨੂੰ। ਵੀਡੀਓ 'ਚ ਬਣੇ ਰਹੋ ਐਂਡ ਤੱਕ, ਬਾਕੀ ਜਾਣਕਾਰੀ ਤੁਹਾਨੂੰ ਘਰੇ ਜਾ ਕੇ ਸਾਰੀ ਡਿਟੇਲ 'ਚ ਦੱਸਦੇ ਆ।
ਉਧਰ ਨਹੀਂ ਜਾਣਾ ਚਾਚੇ ਨਾਲ
ਜਪਨਾ ਇਹਦੀ ਫੋਟੋ ਖਿੱਚ ਕੇ ਆ ਮੇਰੇ ਕੋਲ ਬਾਅਦ ਮੈਨੂੰ ਪਾ।
ਟਰੈਕਟਰ ਦੀ ਘਰੇ ਜਾ ਕੇ ਖਿੱਚਦੇ ਆ ਬਹਿ ਬਹਿ ਕੇ।
ਘਰੇ ਜਾ ਕੇ ਫੋਟੋ ਸੋਹਣੀ
ਰਾਤ ਨੂੰ ਖਿੱਚਣਾ ਇਹਦਾ ਲੈ ਕੇ ਆਣਾ ਮੌਕੇ ਤੇ।
ਚਲੋ ਚਲੋ, ਚਾਬੀ ਤੇਰੇ ਕੋਲ ਹੈ ਨਾ?
ਘਰੇ ਘਰੇ ਜਾਇਓ ਸਿੱਧਾ, ਹੋਰ ਕਿਤੇ ਨਹੀਂ ਜਾਣਾ ਆਪਾਂ। ਆਣਾ ਨਹੀਂ ਲਾਉਣਾ।
ਆ ਗਿਆ ਨੀ ਪਿੰਡ ਮੇਲ।
ਲਓ ਜੀ, ਫਾਈਨਲੀ ਟਰੈਕਟਰ ਆਪਣਾ ਪਹੁੰਚ ਗਿਆ ਘਰੇ। ਤੇਲ ਚਵਾਈ ਦੀ ਰਸਮ ਆ ਜਿਹੜੀ ਹੋ ਗਈ ਆ, ਤੇ ਹੁਣ ਤੁਹਾਨੂੰ ਪੂਰੀ ਡਿਟੇਲ ਦੀ ਜਾਣਕਾਰੀ ਦਿੰਦੇ ਆ ਜੀ ਕਿ ਕਿਵੇਂ ਕਿਵੇਂ ਤਿਆਰ ਕਰਾਇਆ ਤੇ ਕੀ ਕੀ ਇਹ ਤੇ ਖਰਚਾ ਆਇਆ ਸਾਰਾ ਕੁਝ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਜਣੇ। ਵਧਾਈਆਂ ਜੀ, ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ।
Get, get, get on my head. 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 Get, get, get on my head.
ਹਾਂਜੀ, ਅੱਜ ਜਿਹੜਾ ਆਪਾਂ ਟਰੈਕਟਰ ਲੈ ਕੇ ਆਂਦਾ Mahindra D I, ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਆ ਉਹ ਜਿਹੜੀ ਦਿੰਨੇ ਆ। ਤੇ ਕਿਉਂਕਿ ਪਹਿਲਾਂ ਉੱਥੇ ਆਵਾਜ਼ ਆ ਜਿਹੜੀ ਉਹ ਕਲੀਅਰ ਨਹੀਂ ਆਈ ਹੋਣੀ ਸ਼ਾਇਦ, ਤੇ ਤੁਹਾਨੂੰ ਸਾਰਾ ਇਹਦੇ ਬਾਰੇ ਦੱਸਦੇ ਆ ਵੀ ਕਦੋਂ ਟਰੈਕਟਰ ਲਿਆਂਦਾ ਸੀਗਾ ਤੇ ਕਿੰਨੇ 'ਚ ਤਿਆਰ ਹੋਇਆ ਸਾਰਾ ਇਹ, ਤੇ ਕੀ ਕੀ ਇਹਦੇ 'ਚ ਮੋਡੀਫਿਕੇਸ਼ਨ ਆ ਜਿਹੜੀ ਕੀਤੀ ਹੋਈ ਆ, ਉਹ ਤੁਹਾਨੂੰ ਆਇਓ ਆਪਾਂ ਸਾਰੀ ਦਿਖਾਉਂਦੇ ਆ। ਤੇ ਆਪਣੇ ਨਾਲ ਹੈਗਾ ਜਪਨਾਮ ਸਿੰਘ ਗਿੱਲ, ਤੇ ਤੁਹਾਨੂੰ ਸਾਰਾ ਕੁਝ ਇਹਦੇ ਬਾਰੇ, ਟਰੈਕਟਰ ਬਾਰੇ ਦੱਸਦੇ ਹਾਂ ਵੀ ਕੀ ਕੀ ਇਹਦੇ ਵਿੱਚ ਨਵੇਂ ਫੀਚਰ ਐਡ ਕੀਤੇ ਆ ਤੇ ਕੀ ਕੀ ਇਹਦੇ ਵਿੱਚ ਨਵਾਂ ਜਿਹੜਾ ਉਹ ਮੋਡੀਫਿਕੇਸ਼ਨ ਕੀਤੀ ਗਈ ਆ।
ਹਾਂਜੀ, ਕੀ ਹਾਲ ਆ ਬਾਈ?
ਵਧੀਆ ਬਾਈ। ਬਾਈ ਫਿਰ ਇਹ ਆਪਾਂ ਸਾਰਾ ਆਪਣਾ ਤਕਰੀਬਨ ਆਪਣਾ ਕਿੰਨਾ ਕੁ ਖਰਚਾ ਆਇਆ ਹੋਊ ਹੁਣ ਤੱਕ?
ਇਹਦੇ ਤੇ ਵੀਰੇ ਤਕਰੀਬਨ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਖਰਚਾ ਆ ਗਿਆ ਵੀਰੇ, ਮੋਟਾ ਮੋਟਾ।
ਮੋਟਾ ਮੋਟਾ ਜਿਹਾ ਇੰਨਾ ਦੋ ਲੱਖ ਪਚਾਨਵੇਂ, ਤਿੰਨ ਹੀ ਮੰਨ ਕੇ ਚੱਲੀਏ ਆਪਾਂ।
ਹਾਂ, ਤਿੰਨ ਹੀ ਮੰਨ ਕੇ ਚੱਲੀਏ ਆਪਾਂ। ਹਾਂ,
ਬਾਕੀ ਇਹਦੀ ਜਿਹੜੀ ਫਿਨਿਸ਼ਿੰਗ ਆ ਹਨਾ, ਉਹ ਤੁਸੀਂ ਦੇਖ ਸਕਦੇ ਹੋ ਸਾਰੇ। ਜਿਹੜਾ ਬੰਪਰ ਵੀ ਲਾਇਆ ਉਹ ਇੰਨੇ ਵਧੀਆ ਤਰੀਕੇ ਨਾਲ ਲਾਇਆ ਹੋਇਆ ਕਿ ਇਹਦੇ ਵਿੱਚ ਤੁਹਾਨੂੰ ਆਪਦਾ ਮੂੰਹ ਵੀ ਦਿਖ ਜੂਗਾ ਜੇ ਤੁਸੀਂ ਨੇੜੇ ਆ ਕੇ ਵੇਖਣਾ। ਤੇ ਆ ਤੁਹਾਨੂੰ ਫੋਨ ਨੇੜੇ ਕਰਕੇ ਦਿਖਾਉਂਦੇ ਆ ਤੁਹਾਨੂੰ। ਫੋਨ ਆ ਜਿਹੜਾ ਸਾਰਾ ਕੁਝ ਕਲੀਅਰ ਵਿੱਚ ਦੀ ਉਦਾਂ ਹੀ ਆ ਦਿਖਦਾ ਵਾ। ਇਹਦੀ ਫਿਨਿਸ਼ਿੰਗ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਕੀਤੀ ਹੋਈ ਆ। ਤੇ ਬਾਕੀ ਇਹਦੇ ਵਿੱਚ ਜਪਨਾ ਜਿਹੜੇ ਆਪਣੇ ਮਿਊਜ਼ਿਕ ਸਿਸਟਮ ਲੱਗਾ ਹੋਇਆ ਜਾਂ ਛਤਰੀ ਲੱਗੀ ਹੋਈ ਆ, ਇਹ ਮਤਲਬ ਆਪਾਂ ਕਿੰਨੇ ਕੁ ਚ ਆਪਾਂ ਨੂੰ ਪੈ ਗਈ ਸੀਗੀ ਇਹਦੇ?
ਇਹ ਜਿਹੜਾ ਮਿਊਜ਼ਿਕ ਸਿਸਟਮ ਹੈ, ਇਹ ਵੀ ਛਤਰੀ ਇਹ ਬਾਈ ਹੋਰਾਂ ਨੇ ਤਿਆਰ ਕੀਤੀ, ਗੁਰਦੀਪ ਹੋਰਾਂ ਨੇ, ਜਿਨ੍ਹਾਂ ਦੇ ਖੜਾ ਹੀ ਟਰੈਕਟਰ ਚੜੈਕ।
ਅੱਛਾ,
ਇਹ ਛਤਰੀ ਛੱਬੀ ਕੁ ਹਜ਼ਾਰ ਰੁਪਏ ਦੀ ਛਤਰੀ ਤਿਆਰ ਹੋਈ ਆ ਤੇ ਤੀਹ ਹਜ਼ਾਰ ਰੁਪਏ ਦਾ ਸਿਸਟਮ ਆ ਉਹ ਮਿਊਜ਼ਿਕ ਸਿਸਟਮ।
ਇਹਦੇ ਵਿੱਚ ਆਪਣੇ ਬਾਪੂ ਜੀ ਦੀ ਫੋਟੋ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਆ ਦਾਦਾ ਜੀ ਦੀ ਫੋਟੋ ਲੱਗੀ ਹੋਈ ਆ।
ਹਾਂ, ਦਾਦਾ ਜੀ ਦੀ ਫੋਟੋ ਲੱਗੀ ਹੋਈ ਹੈ ਜੀ।
ਤੇ ਇਹਨੂੰ ਬੜੇ ਵਧੀਆ ਤਰੀਕੇ ਨਾਲ ਮੈਟ ਫਿਨਿਸ਼ਿੰਗ ਆ ਜਿਹੜੀ ਉਹ ਦਿੱਤੀ ਹੋਈ ਆ ਟਰੈਕਟਰ ਨੂੰ। ਤੇ ਇਹਦੇ ਰੰਗ ਦਾ ਖਰਚਾ ਮੇਰੇ ਖਿਆਲ ਨਾਲ ਘੱਟ ਘੱਟ ਤੋਂ ਘੱਟ ਸੱਤਰ ਤੋਂ ਅੱਸੀ ਹਜ਼ਾਰ ਰੁਪਈਆ ਜਿਹੜਾ ਉਹ ਰੰਗ ਤੇ ਖਰਚਾ ਆਇਆ ਤਿਆਰ ਕਰਨ ਤੇ।
ਇਹਦਾ ਬਾਕੀ ਸਾਰਾ ਕੁਝ ਨਵਾਂ, ਇੰਜਨ ਨੂੰ ਛੱਡ ਕੇ ਬਸ, ਇੰਜਨ ਨੂੰ ਛੱਡ ਕੇ ਸਾਰਾ ਕੁਝ।
ਇੰਜਨ ਨੂੰ ਛੱਡ ਕੇ ਸਰ।
ਮਗਰਾਟ ਜਿਵੇਂ ਲਾਈਟਾਂ ਫੋੜਦੀਆਂ ਵਾ, ਆਹ ਮੂਹਰਲੀਆਂ ਪਿਛਲੀਆਂ।
ਤੇ ਫੋਰਡ ਦੀਆਂ ਲਾਈਟਾਂ ਲੱਗੀਆਂ ਹੋਈਆਂ ਜੀ ਜਿਹੜੀਆਂ,
ਹਾਂ, ਆਹ ਜਿਹੜਾ ਬੈਟਰੀ ਵਾਲਾ ਬਾਕਸ ਆ, ਇਹ ਫਾਰਮ ਟਰੈਕ ਦਾ। ਬਾਕੀ ਟੋਟਲ ਕੱਲੀ ਕੱਲੀ ਵਾਇਰਿੰਗ, ਸਾਰੀ ਵਾਇਰਿੰਗ, ਰੰਗ, ਡੀਜ਼ਲ ਫਿਲਟਰ, ਡੀਜ਼ਲ ਪੰਪ ਜਾਂ ਹੋ ਗਿਆ ਆਪਣਾ ਬੈਕ ਲੈਫਟ ਪੰਪ, ਸਾਰੇ ਜਮਾਂ ਨਵੇਂ ਦੁਬਾਰਾ
ਤੇ ਜਿਹੜੀਆਂ ਇਹ ਜਿਹੜੀਆਂ ਲਾਈਟਾਂ ਇਹ ਵੀ ਮਤਲਬ ਓਰੀਜਨਲ ਨਹੀਂ ਹੈਗੀਆਂ।
ਕੀਤੇ ਹੋਏ ਸਾਰੇ।
ਜਿਹੜੀਆਂ ਪਹਿਲਾਂ Mahindra ਦੀਆਂ ਵੈਸੇ ਓਰੀਜਨਲ ਹੁੰਦੀਆਂ, ਉਹ ਵਾਲੀਆਂ ਓਰੀਜਨਲ ਲਾਈਟਾਂ ਨਹੀਂ ਇਹ।
ਹਾਂ
ਇਹ ਲਾਈਟਾਂ ਮੋਡੀਫਿਕੇਸ਼ਨ ਕਰਕੇ ਲਾਈਆਂ ਹੋਈਆਂ, ਓਰੀਜਨਲ ਲਾਈਟਾਂ ਦੂਸਰੀਆਂ
ਹਾਂ, ਇਹ ਲਾਈਟਾਂ ਦਾ ਚਾਨਣ ਬੜਾ ਵਧੀਆ, ਮੈਂ ਤੁਹਾਨੂੰ ਦਿਖਾਉਣਾ।
ਜਗਦੀਆਂ ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਕਾਫੀ ਜ਼ਿਆਦਾ ਫੀਚਰ ਹੈਗੇ ਆ, ਤਿੰਨ ਚਾਰ ਇੰਡੀਕੇਟਰ ਵੀ ਆ ਜਿਹੜੇ ਉਹ ਇਹਦੇ ਵਿੱਚ ਹੀ ਆ। ਇਹ ਇੰਡੀਕੇਟਰ ਜਗ ਪਿਆ।
ਬਾਕੀ ਬੰਪਰ ਦੀ ਬੜੀ ਸਫਾਈ ਨਾਲ ਬਾਈ ਉਹਨਾਂ ਨੇ ਬਣਾਇਆ। ਬੰਪਰ ਵੈਸੇ ਬਾਈ ਹੁਣੀ ਬਣਾਉਂਦੇ ਤੀਹ ਇੰਚੀ ਆ, ਪਰ ਇਹ ਜ਼ਿਆਦਾ ਲੰਬਾ ਹੁੰਦਾ ਸੀਗਾ, ਫਿਰ ਮੈਂ ਵੀਹ ਕਰਾ ਲਿਆ ਕਹਿ ਕੇ।
ਅੱਛਾ, ਇਹ ਤੀਹ ਇੰਚੀ ਟਰੈਕਟਰ ਦੇ ਹਿਸਾਬ ਨਾਲ ਜ਼ਿਆਦਾ ਲੰਬਾ।
ਹਾਂ, ਟਰੈਕਟਰ ਦੇ ਹਿਸਾਬ ਨਾਲ ਜ਼ਿਆਦਾ ਸੀਗਾ।
ਬਾਕੀ ਇਹਦੇ ਝੰਡਾ ਲਾਉਣ ਨੂੰ ਵੀ ਜਗ੍ਹਾ ਜਿਹੜੀ ਆਲਰੇਡੀ ਪਹਿਲਾਂ ਹੀ ਦਿੱਤੀ ਹੋਈ ਹੈ, ਕਿਉਂਕਿ ਪੰਜਾਬ 'ਚ ਧਰਨੇ ਚੱਲਦੇ ਹੀ ਰਹਿੰਦੇ ਆ।
ਹਾਂ, ਹੂੰ, ਬਾਕੀ ਟਾਇਰ ਵੀ ਪਹਿਲਾਂ ਦੂਜੇ ਸੀਗੇ, ਦੂਜੀ ਨਾਰਮਲ ਗੁੱਡੀ ਦੇ ਪਿਛਲੇ ਟਾਇਰ ਬਾਰਾਂ ਦੇ ਸੀਗੇ, ਹੁਣ ਉਹ ਵੀ ਤੇਰਾਂ ਦੇ ਹੋ ਗਏ ਆ। ਮੂਹਰਲੇ ਵੀ ਸੱਤ ਪੰਜਾਹ ਸੋਲਾਂ ਦੇ ਪਾਤੇ ਆ। ਬਾਕੀ ਟੋਟਲ ਕੱਲੀ ਕੱਲੀ ਚੀਜ਼, ਰੈਡੀਏਟਰ ਹੋ ਗਿਆ ਜਾਂ ਸਾਰਾ ਕੁਝ, ਏਅਰ ਕੰਡੀਸ਼ਨ ਸਾਰਾ ਕੁਝ ਬਿਲਕੁਲ ਨਵਾਂ।
ਸਟੀਅਰਿੰਗ ਵੀ ਬਦਲਿਆ ਹੋਇਆ, ਛੋਟਾ ਸਟੀਅਰਿੰਗ ਲਾਇਆ ਹੋਇਆ, ਜਿਹੜਾ ਇਹਦਾ ਓਰੀਜਨਲ ਸਟੀਅਰਿੰਗ ਹੁੰਦਾ ਉਹ ਨਹੀਂ ਲਾਇਆ। ਤੇ ਬਾਕੀ ਸ਼ੀਟ ਆ ਗਈ ਜਿਹੜੀ, ਉਹ ਵੀ ਨਵੀਂ ਲੱਗੀ ਹੋਈ ਆ। ਤੇ ਬਾਕੀ ਇਹ ਤਿਆਰ ਜਿਹੜਾ ਕੀਤਾ ਹੈਗਾ ਗੁਰਦੀਪ ਇੰਜੀਨੀਅਰ ਵਰਕ ਵਰਕਸ, ਚੜੈਕ ਮੋਗਾ ਰੋਡ ਤੇ ਪਿੰਡ ਆ, ਇੱਥੋਂ ਤਿਆਰ ਹੋਇਆ ਸਾਰਾ ਕੁਝ।
ਤੇ ਜਦੋਂ ਆਪਾਂ ਘੋਲੀਏ ਨੂੰ ਜਾਂਦੇ ਆ ਇੱਥੋਂ ਮੋਗੇ ਤੋਂ, ਉਹ ਰੋਡ ਤੇ ਪਿੰਡ ਆ ਜਾਂਦਾ ਚੜੈਕ।
ਤੇ ਬਾਈ ਉਹਨਾਂ ਦਾ ਨੰਬਰ ਹੈਗਾ ਅਠਾਨਵੇਂ ਇੱਕ ਪੰਤਾਲੀ ਅੱਠ ਜ਼ੀਰੋ ਜ਼ੀਰੋ ਅੱਠ ਇੱਕ।
ਹਾਂ,
ਅੱਧੀ ਅੰਗਰੇਜ਼ੀ ਹੋ ਗਈ, ਅੱਧੀ ਪੰਜਾਬੀ ਹੋ ਗਈ। ਇਹ ਨੰਬਰ ਹੈ ਉਹਨਾਂ ਦਾ, ਤੁਸੀਂ ਨੋਟ ਕਰ ਸਕਦੇ ਆ। ਇਹ ਬੈਕ ਸਾਈਡ ਤੋਂ ਤੁਹਾਨੂੰ ਲੁੱਕ ਦਿਖਾ ਦਿੰਦੇ ਆ ਇਹਦੀ।
ਬਾਕੀ ਇਹ ਟਰੈਕਟਰ ਜੇ ਤੁਸੀਂ ਪਹਿਲਾਂ ਵੇਖੋ, ਕੰਮ ਕਰਾਉਣ ਤੋਂ ਪਹਿਲਾਂ ਵੀ ਤੁਹਾਨੂੰ ਫੋਟੋ ਵਿਖਾਊਂਗਾ ਜਾਂ ਵੀਡੀਓ ਵਿਖਾਊਂਗਾ, ਤਾਂ ਤੁਸੀਂ ਕਹਿ ਨਹੀਂ ਸਕਦੇ ਵੀ ਉਹੀ ਟਰੈਕਟਰ ਆ ਇਹ। ਹਰ ਥਾਂ ਤੋਂ ਲੀਕਿੰਗ ਸੀਗੀ ਇਹਦੀ, ਲੀਕ ਕਰਦਾ ਸੀ। ਇਹ ਟਰੈਕਟਰ ਵੀ ਉੱਨੀ ਸੌ ਬਾਨਵੇਂ ਮਾਡਲ ਦਾ ਟਰੈਕਟਰ ਜੀ, ਉਦੋਂ ਦਾ ਹੀ ਇਹ ਕਿਨੂੰ ਦਾ ਪਹਿਲੀ ਵਾਰੀ ਖੁੱਲਿਆ, ਇਹਦਾ ਕੋਈ ਨਟ ਨਹੀਂ ਪਹਿਲਾਂ ਖੁੱਲ੍ਹਾ ਜੀ, ਸਾਰਾ ਟਰੈਕਟਰ ਪਹਿਲੀ ਵਾਰੀ ਖੁੱਲ੍ਹਾ ਇਹ।
ਮਤਲਬ ਮੇਰੇ ਜਨਮ ਦਿਨ ਵੇਲੇ ਦਾ, ਬਾਨਵੇਂ 'ਚ ਮੈਂ ਜੰਮਿਆ ਸੀਗਾ, ਉਦੋਂ ਦਾ ਟਰੈਕਟਰ ਆ ਇਹ।
ਹਾਂ, ਬਾਨਵੇਂ ਉਦੋਂ ਦਾ
ਆਪਣੇ ਨੂੰ ਤਾਂ ਨਵਾਂ ਲੱਗਦਾ ਅੱਜ, ਹਨਾ?
ਪੂਰਾ ਨਵਾਂ ਜੀ। ਆਹ ਲਾਈਟ ਜਿਹੜੀ ਇਹ ਅਰਜਨ ਦੀ ਆ, ਓਰੀਜਨਲ ਬੈਕ ਲਾਈਟ।
ਅੱਛਾ,
ਬਾਕੀ ਮੋਸਟਲੀ ਚੀਜ਼ਾਂ ਬਾਈ ਨੇ ਪੂਰੀਆਂ ਜਿਵੇਂ ਕਿ ਵਧੀਆ ਤਰੀਕੇ ਨਾਲ ਬਣਾਈਆਂ ਪਾਈਆਂ, ਵੀ ਕੋਈ ਐਵੇਂ ਕਾਹਲੀ ਨਹੀਂ ਕੀਤੀ ਗੀ। ਤੇ ਕਾਹਲੀ ਵੈਸੇ ਕੀਤੀ ਵੀ ਨਹੀਂ, ਤੇ ਕਾਹਲੀ ਇਹ ਅਸੀਂ ਆਪਣਾ ਟਰੈਕਟਰ ਖੜਾਇਆ ਵਾ ਅਪ੍ਰੈਲ ਦਾ, ਅੱਜ ਪੰਜ ਤੋਂ ਛੇ ਮਹੀਨਿਆਂ 'ਚ ਬਣਿਆ।
ਤਕਰੀਬਨ ਮਤਲਬ ਪੰਜ ਤੋਂ ਛੇ ਮਹੀਨੇ, ਪੰਜ ਤੋਂ ਛੇ ਮਹੀਨੇ ਹੋ ਗਏ ਟਰੈਕਟਰ ਬਣਦੇ ਨੂੰ, ਅੱਜ ਰੈਡੀ ਹੋਇਆ।
ਹਾਂ,
ਤੇ ਬਾਕੀ ਇਹ ਜਿਹੜੇ ਸਟੀਲ ਦੇ ਆ ਤੁਸੀਂ ਦੇਖ ਸਕਦੇ ਆ।
ਬਾਕੀ ਉਹ ਸਾਰਾ ਚੇਂਜ ਕੀਤੇ ਆ ਪੂਰੇ ਫਰੰਟ, ਗੇਜਾਂ ਗੂਜਾਂ ਸਾਰੀਆਂ ਨਵੀਆਂ।
ਇਧਰੋਂ ਅੰਦਰੋਂ ਜਿਹੜੇ ਗੇਜਾਂ ਵਗੈਰਾ ਹੈਗੀਆਂ ਉਹ ਤੁਸੀਂ ਦੇਖ ਲਓ, ਉਹ ਸਾਰੀਆਂ ਨਵੀਆਂ ਲੱਗੀਆਂ ਹੋਈਆਂ। ਇਧਰੋਂ ਅੰਦਰੋਂ ਗੇਜਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਦਿੰਦੇ ਆ। ਇਹ ਵਾਲੀਆਂ ਸਾਰੀਆਂ ਜਿਹੜੀਆਂ ਗੇਜਾਂ ਇਹ ਨਵੀਆਂ ਲੱਗੀਆਂ ਹੋਈਆਂ, ਪ੍ਰੋਪਰ ਇਹ ਵਰਕ ਕਰਦੀਆਂ ਵਾ।
ਸਾਰਾ ਕੰਮ ਹੋਇਆ ਬ੍ਰੇਕਾਂ ਦਾ, ਟੋਟਲ ਕਲੱਚ ਬ੍ਰੇਕ ਟੋਟਲ।
ਤੇ ਮੇਰੇ ਖਿਆਲ ਨਾਲ ਲੈਫਟ ਵਗੈਰਾ ਵੀ ਇਹਦੀ ਨਵੀਂ ਹੈ ਨਾ?
ਹਾਂ, ਸਾਰਾ ਲੈਫਟ ਪੰਪ ਹੀ ਨਵਾਂ, ਸਾਰਾ ਖਰਾਬ ਸੀਗਾ ਪੁਰਾਣਾ। ਇਹ ਤਕਰੀਬਨ ਇਹ ਨਾ ਟਰੈਕਟਰ ਆਪਾਂ ਪੰਜ ਸਾਲ ਦੇਤਾ ਸੀ ਕਿਸੇ ਨੂੰ ਵਰਤਣ ਨੂੰ, ਤੇ ਉਹਨਾਂ ਨੇ ਜੱਖਣਾ ਹੀ ਵੜਤੀ ਟਰੈਕਟਰ ਦੀ ਜਮਾਂ।
ਅੱਛਾ,
ਉਦੋਂ ਬਾਅਦ ਫਿਰ ਆਪਾਂ ਨੂੰ ਜਿਵੇਂ ਬਾਪੂ ਉਹਨਾਂ ਨੂੰ,
ਮਤਲਬ ਪਿੰਡ 'ਚ ਕਹਿ ਲਓ ਵੀ ਤੁਸੀਂ ਵੀ ਜਿਵੇਂ ਕਹਿ ਦਿੰਦੇ ਹੁੰਦੇ ਆ ਵੀ ਹਰੇਕ ਹੀ ਮੰਗ ਕੇ ਲੈ ਜਾਂਦਾ ਸੀਗਾ, ਇਹ ਕਹਿ ਲਓ ਤੁਸੀਂ ਵੀ ਬਾਕੀ ਬਾਹਲੇ ਹੱਥਾਂ 'ਚ ਹੀ ਚੱਲੀ ਹੋਈ ਆ।
ਹਾਂ ਹਾਂ, ਤੇ ਉਹ ਫਿਰ ਉਹਨਾਂ ਨੇ ਤਾਂ ਕਰਤਾ ਸੀ ਜਮਾਂ ਹੀ ਗਾਲਤਾ ਸੀਗਾ। ਉਦੋਂ ਬਾਅਦ ਫਿਰ ਹੁਣ ਦੁਬਾਰਾ ਫਿਰ ਉਹਨਾਂ ਤੋਂ ਲੈ ਕੇ ਤੇ ਦੁਬਾਰਾ ਤਿਆਰ ਕਰਾਇਆ।
ਬਾਕੀ ਬਾਈ ਉਹਨਾਂ ਜਿਨ੍ਹਾਂ ਨੇ ਤਿਆਰ ਕੀਤਾ ਉਹਨਾਂ ਦੀ ਕਾਰਾਗਰੀ ਆ ਜਿਹੜੀ ਉਹ ਬਹੁਤ ਜ਼ਿਆਦਾ ਵਧੀਆ, ਕਹਿ ਲਓ ਵੀ ਇੱਕ ਮਰੀ ਹੋਈ ਚੀਜ਼ 'ਚ ਜਾਨ ਪਾਤੀ ਉਹਨਾਂ ਨੇ। ਤੇ ਇਹ ਛਤਰੀ ਦੇ ਉੱਪਰ ਵੀ ਲਾਈਟਿੰਗ ਕੀਤੀ ਹੋਈ ਆ, ਉਹ ਵੀ ਦਿਖਾਈ।
ਹਾਂ, ਮੈਂ ਤੁਹਾਨੂੰ ਦਿਖਾਉਣਾ ਲਾਈਟਾਂ।
ਇਹ ਛਤਰੀ ਦੇ ਉੱਪਰ ਵੀ ਬਹੁਤ ਸੋਹਣੀ ਲਾਈਟਿੰਗ ਕੀਤੀ ਹੋਈ ਆ, ਤੁਸੀਂ ਦੇਖ ਸਕਦੇ ਆ। ਤੇ ਹਜੇ ਥੋੜ੍ਹਾ ਜਿਹਾ ਦਿਨ ਖੜਾ ਕਰਕੇ ਇਹ ਜ਼ਿਆਦਾ ਨਹੀਂ ਦਿਸ ਰਹੀ ਹੋਣੀ, ਤੇ ਬਾਕੀ ਰਾਤ ਨੂੰ ਇਹਦਾ ਵਿਊ ਆ ਜਿਹੜਾ ਬਹੁਤ ਜ਼ਿਆਦਾ ਵਧੀਆ। ਮਿਊਜ਼ਿਕ ਸਿਸਟਮ ਵੀ ਤੁਹਾਨੂੰ ਚਲਾ ਕੇ ਦਿਖਾ ਦਿੰਦੇ ਆ, ਫੋਨ ਨਾਲ ਅਟੈਚ ਕਰ ਲਾ ਆਪਾਂ ਨੂੰ।
ਹੋਊਗਾ ਜੀ।
ਬਾਕੀ ਕੋਈ ਵੀ ਚੀਜ਼ ਆ ਜਿਹੜੀ ਸ਼ੌਂਕ ਨਾਲ ਤਿਆਰ ਕਰਨੀ ਆ, ਉਹ 'ਤੇ ਪੈਸੇ ਤਾਂ ਫਿਰ ਲੱਗਦੇ ਹੀ ਆ, ਹੈ ਨਾ, ਘੱਟੋ ਘੱਟ।
ਦੇਖ ਚੜੇ ਨਾ ਜਨੂਨ ਜੱਟੀਏ, ਉਹ ਸਾਡੀ ਅਣਖੀ ਦਾ ਖੂਨ ਜੱਟੀਏ, ਨੀ ਮਿੱਤਰੋ ਆਸ਼ਕੀ ਦੀ ਐਨਮੀ ਨਾ ਖੂਨ ਜੱਟੀਏ, ਉਹ ਸਾਡੀ ਅਣਖੀ ਦਾ ਖੂਨ ਜੱਟੀਏ। ਨਾ ਰਾਹ ਦਿੰਦੇ ਨਾ ਪਾ ਦਿੰਦੇ, ਉਹ ਜਿੱਥੇ ਕਮੇੜਾ ਦਿੰਦੇ।
ਭੰਗੜਾ ਪਾਉਣ ਲੱਗ ਜਾਓ।
ਠੀਕ ਹੈ ਜੀ।
ਇਹ ਮਿਊਜ਼ਿਕ ਸਿਸਟਮ ਆ ਜੀ। ਬਾਕੀ ਟਰੈਕਟਰ ਦੀ ਪੂਰੀ ਲੁੱਕ ਆ ਜਿਹੜੀ ਤੁਸੀਂ ਦੇਖ ਸਕਦੇ ਆ,
ਰੰਗ ਦਿਖਾਓ, ਰੰਗ ਬੜੀ ਉੱਪਰੋਂ ਦੇਖੋ ਸਫਾਈ ਰੰਗ ਦੀ ਵੇਖਣ ਵਾਲੀ ਹੈ।
ਇਹ ਤੁਸੀਂ ਦੇਖ ਸਕਦੇ ਆ। ਇਹਦੇ ਵਿੱਚ ਦੀ ਮੂੰਹ ਦੇਖਣ ਵਾਲਾ ਕੰਮ ਹੀ ਆ।
ਬੈਟਰੀ ਥੋੜੀ ਜਿਹੀ ਲੋ ਆ, ਫਿਰ ਬਾਅਦ 'ਚ ਹੋਰ ਨਾ ਸਟਾਰਟ ਹੋਵੇ, ਬੈਟਰੀ ਨਵੀਂ ਰਖਾਉਣ ਵਾਲੀ ਰਹਿ ਗਈ ਬਸ।
ਇਹ ਟਰੈਕਟਰ ਉੱਥੇ ਖੜਾ ਕਰਕੇ ਨਾ ਵੇਖਣ ਵਾਲੇ ਆਉਂਦੇ ਰਹਿੰਦੇ ਆ ਜਿੱਥੇ ਤਿਆਰ ਹੋਇਆ, ਇਸ ਕਰਕੇ ਹਰੇਕ ਹੀ ਕੋਈ ਆ ਕੇ ਮਿਊਜ਼ਿਕ ਸਿਸਟਮ ਚਲਾ ਲੈਂਦਾ, ਕੋਈ ਕੁਛ ਕਰ ਲੈਂਦਾ, ਲਾਈਟਾਂ ਦੇਖ ਲੈਂਦਾ ਛੱਡ ਕੇ। ਇਸ ਲਈ ਬੈਟਰੀ ਆ ਜਿਹੜੀ ਉਹ ਖੜ੍ਹੇ ਦੀ ਤੁਹਾਨੂੰ ਪਤਾ ਲੋ ਹੋ ਜਾਂਦੀ ਆ। ਬਾਕੀ ਜੇ ਕਿਸੇ ਨੇ ਇੱਦਾਂ ਟਰੈਕਟਰ ਕੋਈ ਵੀ ਆਪਣਾ ਰੈਡੀ ਕਰਾਉਣਾ, ਉਹ ਤੁਹਾਨੂੰ ਸਕਰੀਨ 'ਤੇ ਨੰਬਰ ਛੱਡ ਦਿੰਦੇ ਆ ਗੁਰਦੀਪ ਬਾਈ ਹੁਣਾਂ ਦਾ, ਤਾਂ ਤੁਸੀਂ ਉਹਨਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਆ। ਬਹੁਤ ਸੋਹਣਾ ਕੰਮ ਕਰਦੇ ਆ ਬਾਈ ਹੁਣੀ। ਤੇ thank you all. ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੇ ਟਰੈਕਟਰ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਜੀ ਅਗਲੀ ਵਾਰੀ ਕਿਸੇ ਨਵੀਂ ਵੀਡੀਓ 'ਚ। ਠੀਕ ਆ ਵੀ, ਬਾਏ ਬਾਏ।
ਓਕੇ ਭਰਾ।
ਬਾਕੀ ਸਾਰੇ ਜਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਵਾਲਾ ਬਟਨ ਲੱਗਿਆ ਹੁੰਦਾ, ਇਹ ਵੀ ਜ਼ਰੂਰ ਦੱਬ ਲਿਓ। ਇਹਦੇ ਨਾਲ ਤੁਹਾਨੂੰ ਹੋਰ ਜਿਹੜੀ ਵੀ ਵੀਡੀਓ ਆਉਂਦੀ ਆ ਉਹਦਾ ਨੋਟੀਫਿਕੇਸ਼ਨ ਮਿਲ ਜਾਂਦਾ। Thank you all. ਮਿਲਦੇ ਹਾਂ ਅਗਲੀ ਵਾਰੀ ਕਿਸੇ ਨਵੀਂ ਵੀਡੀਓ 'ਚ। ਤੇ ਕਮੈਂਟ ਕਰਕੇ ਟਰੈਕਟਰ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ।